ਪੰਜਾਬ ਬਸਪਾ ਪ੍ਰਧਾਨ Jasvir Garhi ਦੀ Akali Dal ਨੂੰ ਗੱਠਜੋੜ ਤੇ ਨਸੀਹਤ, ਕਿਹਾ ਬਹੁਤੇ ਘਰਾਂ ਦਾ ਪ੍ਰਾਹੁਣਾ ਭੁੱਖਾ ਰਹਿ ਜਾਂਦਾ ਹੈ, ਤਾਲਮੇਲ ਨਾਲ ਹੀ ਅੱਗੇ ਵੱਧਦਾ ਹੈ ਗੱਠਜੋੜ। ਗੱਠਜੋੜ ਨੂੰ ਲੈ ਕੇ ਦਿੱਲੀ 'ਚ ਕਾਂਗਰਸ ਤੇ ਆਪ ਵਿਚਾਲੇ ਅਹਿਮ ਮੀਟਿੰਗ। ਕਾਂਗਰਸ ਲੀਡਰ ਮੁਕੁਲ ਵਾਸਨਿਕ ਦੀ ਰਿਹਾਇਸ਼ ਤੇ ਚੱਲ ਰਹੀ ਹੈ ਬੈਠਕ, ਸੀਟ ਸ਼ੇਅਰਿੰਗ ਤੇ ਚਰਚਾ। ਗੱਠਜੋੜ ਦੀਆਂ ਚਰਚਾਵਾਂ ਵਿਚਾਲੇ ਕਾਂਗਰਸ ਦਾ ਵੱਡਾ ਦਾਅ, ਚੰਡੀਗੜ੍ਹ ਮੇਅਰ ਦੀ ਚੋਣ ਲਈ ਐਲਾਨੇ ਉਮੀਦਵਾਰ। ਮੇਅਰ ਲਈ ਜਸਬੀਰ ਬੰਟੀ, ਸੀਨੀਅਰ ਡਿਪਟੀ ਮੇਅਰ ਲਈ ਗੁਰਪ੍ਰੀਤ ਗਾਬੀ ਤੇ ਡਿਪਟੀ ਮੇਅਰ ਲਈ ਨਿਰਮਲਾ ਦੇਵੀ ਦੇ ਨਾਮ ਦਾ ਐਲਾਨ। ਮੁਕਤਸਰ ਸਾਹਿਬ 'ਚ ਮਾਘੀ ਮੇਲੇ ਤੇ Akali Dal ਦੀ ਮਹਿਲਾ ਸ਼ਕਤੀ ਨੇ ਦਿਖਾਈ ਤਾਕਤ। ਇਸਤਰੀ ਵਿੰਗ ਵੱਲੋਂ ਕੀਤੀ ਰੈਲੀ 'ਚ ਸੁਖਬੀਰ ਬਾਦਲ ਤੇ ਹਰਸਿਮਰਤ ਬਾਦਲ ਹੋਏ ਸ਼ਾਮਿਲ। ਸੀਨੀਅਰ ਬਾਦਲ ਵੱਲੋਂ ਕੀਤੇ ਕੰਮਾਂ ਦਾ ਕੀਤਾ ਜ਼ਿਕਰ, ਵਿਰੋਧੀਆਂ ਤੇ ਸਾਧੇ ਨਿਸ਼ਾਨੇ। ਪੰਜਾਬ ਸਰਕਾਰ ਦੀ ਸਾਉਣੀ ਦੀਆਂ 7 ਫਸਲਾਂ ਤੇ ਐਮਐਸਪੀ ਵਧਾਉਣ ਦੀ ਮੰਗ। ਸੀਐਮ ਮਾਨ ਨੇ ਕੇਂਦਰ ਸਰਕਾਰ ਨੂੰ ਭੇਜੀ ਤਜਵੀਜ਼, ਝੋਨੇ ਦੀ ਐਮਐਸਪੀ 3284 ਰੁਪਏ ਪ੍ਰਤੀ ਕੁਇੰਟਲ ਕਰਨ ਦੀ ਡਿਮਾਂਡ। ਪੰਜਾਬ ਕਾਂਗਰਸ ਲੀਡਰਸ਼ਿਪ ਨੇ ਨਾਭਾ ਜੇਲ੍ਹ 'ਚ ਸੁਖਪਾਲ ਖਹਿਰਾ ਨਾਲ ਕੀਤੀ ਮੁਲਾਕਾਤ। ਇੰਚਾਰਜ ਦਵਿੰਦਰ ਯਾਦਵ ਬੋਲੇ, ਪਾਰਟੀ ਖਹਿਰਾ ਦੇ ਨਾਲ, ਦਵਾ ਕੇ ਰਹਾਂਗੇ ਇਨਸਾਫ। ਦਿੱਲੀ ਤੋਂ ਆਮ ਆਦਮੀ ਪਾਰਟੀ ਦੇ ਤਿੰਨੇ ਰਾਜ ਸਭਾ ਮੈਂਬਰਾਂ ਦੀ ਨਿਰਵਿਰੋਧ ਚੋਣ। ਮੁੜ ਰਾਜ ਸਭਾ ਪਹੁੰਚੇ ਸੰਜੇ ਸਿੰਘ ਤੇ ਐਨਡੀ ਗੁਪਤਾ। ਸਵਾਤੀ ਮਾਲੀਵਾਲ ਦੀ ਵੀ ਰਾਜ ਸਭਾ ਲਈ ਹੋਈ ਚੋਣ। ਰਾਹੁਲ ਗਾਂਧੀ ਦੀ ਭਾਰਤ ਜੋੜੋ ਨਿਆਂ ਯਾਤਰਾ ਲਈ ਥੀਮ Song launch. 14 ਜਨਵਰੀ ਤੋਂ ਮਨੀਪੁਰ ਤੋਂ ਸ਼ੁਰੂ ਹੋ ਰਹੀ ਹੈ ਰਾਹੁਲ ਦੀ ਯਾਤਰਾ। ਰਾਜਸਥਾਨ ਤੋਂ ਅੱਤਵਾਦੀ ਹਰਵਿੰਦਰ ਰਿੰਦਾ ਦਾ ਐਸੋਸੀਏਟ ਗ੍ਰਿਫਤਾਰ। ਏਜੀਟੀਐਫ ਨੇ ਕੇਂਦਰੀ ਏਜੰਸੀਆਂ ਨਾਲ ਜੁਆਇੰਟ ਆਪਰੇਸ਼ਨ ਦੌਰਾਨ ਕੀਤਾ ਕਾਬੂ। ਗੈਂਗਸਟਰ ਕੈਲਾਸ਼ ਖਿਚਨ ਤੇ ਦਰਜ ਨੇ ਕਈ ਮਾਮਲੇ। ਹਿਮਾਚਲ ਦੇ ਡੀਜੀਪੀ ਨੂੰ ਹਟਾਉਣ ਦੇ ਮਾਮਲੇ 'ਚ ਸੰਜੇ ਕੁੰਡੂ ਨੂੰ ਰਾਹਤ। ਐਸਸੀ ਨੇ ਰੱਦ ਕੀਤਾ ਹਿਮਾਚਲ ਹਾਈ ਕੋਰਟ ਦਾ ਫੈਸਲਾ, ਪਰ ਸਿੱਟ ਦੀ ਜਾਂਚ ਵਾਲੇ ਫੈਸਲੇ ਨੂੰ ਰੱਖਿਆ ਬਰਕਰਾਰ। ਸੰਜੇ ਕੁੰਡੂ ਤੇ ਵਪਾਰੀ ਨੂੰ ਧਮਕਾਉਣ ਦੇ ਲੱਗੇ ਨੇ ਇਲਜ਼ਾਮ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਸੱਤ ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ ਬਹੁਜਨ ਸਮਾਜ ਪਾਰਟੀ ਤੇ Akali Dal ਦੇ ਗੱਠਜੋੜ ਦੀ ਖਬਰ ਤੋਂ। ਪੰਜਾਬ ਬਸਪਾ ਪ੍ਰਧਾਨ ਜਸਵੀਰ ਸਿੰਘ ਗੜ੍ਹੀ ਦਾ ਇੱਕ ਵੱਡਾ ਬਿਆਨ ਆਇਆ ਔਰ ਜਸਵੀਰ ਸਿੰਘ ਗੜ੍ਹੀ ਨੇ Akali Dal ਨੂੰ, ਆਪਣੇ ਭਾਈਵਾਲਾਂ ਨੂੰ ਨਸੀਹਤ ਦਿੱਤੀ ਹੈ। ਜਸਵੀਰ ਸਿੰਘ ਗੜ੍ਹੀ ਨੇ ਕਿਹਾ ਕਿ ਬਹੁਤੇ ਘਰਾਂ ਦਾ ਪ੍ਰਾਹੁਣਾ ਭੁੱਖਾ ਰਹਿ ਜਾਂਦਾ ਹੈ ਔਰ ਗੱਠਜੋੜ ਜਿਹੜੇ ਨੇ ਉਹ ਤਾਲਮੇਲ ਦੇ ਨਾਲ ਹੀ ਅੱਗੇ ਵਧਦੇ ਨੇ। ਉਹਨਾਂ ਕਿਹਾ ਕਿ ਸਾਡਾ ਗੱਠਜੋੜ ਕੀ ਰੂਪ ਧਾਰੇਗਾ, ਇਹ ਫੈਸਲਾ ਹਾਈ ਕਮਾਨ ਲਏਗੀ।
ਔਰ Akali Dal ਦੇ ਨਾਲ ਕਿਉਂਕਿ ਬਸਪਾ ਨੇ ਵਿਧਾਨ ਸਭਾ ਚੋਣਾਂ ਰਲ ਕੇ ਲੜੀਆਂ ਸੀ, ਇਸ ਕਰਕੇ ਬਸਪਾ ਦੇ ਨਾਲ ਉਹਨਾਂ ਦਾ ਗੱਠਜੋੜ ਲਗਾਤਾਰ ਚੱਲਦਾ ਆ ਰਿਹਾ ਹੈ। ਪਰ ਹੁਣ ਉਸ ਦੇ ਵਿੱਚ ਇੱਕ ਵੱਖਰਾ ਸੁਰ ਦਿਖਾਈ ਦਿੱਤਾ ਹੈ ਪੰਜਾਬ ਬਸਪਾ ਪ੍ਰਧਾਨ ਜਸਵੀਰ ਸਿੰਘ ਗੜ੍ਹੀ ਦਾ, ਔਰ ਉਹਨਾਂ ਨੇ Akali Dal ਨੂੰ ਇੱਕ ਤਰੀਕੇ ਨਾਲ ਨਸੀਹਤ ਦਿੱਤੀ ਹੈ। ਸਾਡੇ ਨਾਲ ਅਰਸ਼ਦੀਪ ਕਲੇਰ ਜੁੜੇ ਨੇ। ਕਲੇਰ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਬਸਪਾ ਦੇ ਨਾਲ ਗੱਠਜੋੜ ਹੈ? ਜਸਵੀਰ ਸਿੰਘ ਗੜ੍ਹੀ ਕਹਿ ਰਹੇ ਨੇ ਕਿ ਬਹੁਤੇ ਘਰਾਂ ਦਾ ਪ੍ਰਾਹੁਣਾ ਭੁੱਖਾ ਰਹਿ ਜਾਂਦਾ ਹੈ, ਯਾਨੀ ਨਸੀਹਤ Akali Dal ਨੂੰ ਦੇ ਰਹੇ ਨੇ, ਔਰ ਕਿਤੇ ਨਾ ਕਿਤੇ ਜੇ ਇਸ਼ਾਰਾ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਇਹੀ ਹੈ ਕਿ Akali Dal, ਬੀਜੇਪੀ ਜਾਂ ਉਸ ਪਾਸੇ ਜੋ ਗੱਠਜੋੜ ਦੀਆਂ ਚਰਚਾਵਾਂ ਚੱਲ ਰਹੀਆਂ ਨੇ, ਉਹ ਸ਼ਾਇਦ ਬਸਪਾ ਨੂੰ ਪਸੰਦ ਨਹੀਂ ਆ ਰਹੀਆਂ।
ਦੇਖੋ ਵਿਜੇਪਾਲ ਜੀ, ਮੈਂ ਪਹਿਲਾਂ ਇੱਕ ਗੱਲ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਜੇ ਪੰਜਾਬ ਨੂੰ ਦੇਖੀਏ ਤਾਂ ਪੰਜਾਬ ਦੀ ਆਪਦੀ ਤਾਂ ਇੱਕੋ ਪਾਰਟੀ ਆ, ਉਹ ਸ਼੍ਰੋਮਣੀ Akali Dal.
ਠੀਕ ਹੈ।
ਬਾਕੀ ਪਾਰਟੀਆਂ ਉਰੇ ਪ੍ਰਾਹੁਣੇ ਦੇ ਤੌਰ ਤੇ ਨੇ। ਸੋ ਬਸਪਾ ਪ੍ਰਧਾਨ ਕਿਹਦੇ ਵੱਲ ਇਸ਼ਾਰਾ ਕਰ ਰਹੇ ਨੇ, ਇਹ ਤਾਂ ਬਸਪਾ ਪ੍ਰਧਾਨ ਹੀ ਬਿਹਤਰ ਸਮਝਾ ਸਕਦੇ ਨੇ, ਪਰ ਪੰਜਾਬ ਸਾਡਾ ਘਰ ਹੈ।
ਹੂੰ ਹੂੰ
ਹਾਂ, ਬਾਕੀ ਪਾਰਟੀਆਂ ਚਾਹੇ ਕਾਂਗਰਸ, ਬੀਜੇਪੀ, ਬੀਐਸਪੀ, ਇਹ ਸਾਰੀਆਂ ਪੰਜਾਬ ਤੋਂ ਬਾਹਰ ਬਣੀਆਂ ਨੇ, ਸੋ ਇਹ ਪ੍ਰਾਹੁਣੀਆਂ ਨੇ ਪੰਜਾਬ ਦੇ ਵਿੱਚ।
ਹੂੰ ਹੂੰ
ਔਰ ਦੂਜੀ ਗੱਲ ਬੜਾ ਸਪਸ਼ਟ ਹੈ ਕਿ ਜਿਹੜੇ ਗੱਠਜੋੜ ਨੇ, ਇਹ ਜਿਹੜੀ ਸੈਂਟਰਲ ਲੀਡਰਸ਼ਿਪ ਹੁੰਦੀ ਹੈ ਪਾਰਟੀਆਂ ਦੀ, ਇਹ ਉਹ ਕਰਦੀਆਂ ਨੇ।
ਹੂੰ ਹੂੰ ਜੀ
ਸ਼੍ਰੋਮਣੀ Akali Dal ਦਾ ਗੱਠਜੋੜ ਕਰਨ ਦਾ ਅਖਤਿਆਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਪ੍ਰਧਾਨ ਸਾਹਿਬ ਨੂੰ ਹੈ।
ਹੂੰ
ਇਸੇ ਤਰੀਕੇ ਜਿਹੜਾ ਬਹੁਜਨ ਸਮਾਜ ਪਾਰਟੀ ਦਾ ਵੀ ਗੱਠਜੋੜ ਹੋਇਆ, ਉਹ ਭੈਣ ਕੁਮਾਰੀ ਮਾਇਆਵਤੀ ਜੀ ਦੇ ਕਹਿਣ ਤੇ ਹੋਇਆ ਸੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਭੈਣ ਕੁਮਾਰੀ ਮਾਇਆਵਤੀ ਜੀ ਦੇ ਵਿੱਚ ਸਹਿਮਤੀ ਬਣੀ ਤਾਂ ਇਹ ਦੋਨੇ ਪਾਰਟੀਆਂ ਦਾ ਗੱਠਜੋੜ ਹੋਇਆ ਤੇ ਉਹ ਗੱਠਜੋੜ ਚੱਲ ਰਿਹਾ।
ਹੂੰ ਹੂੰ ਹੂੰ
ਸੋ ਅਗਰ ਗੜ੍ਹੀ ਸਾਹਿਬ ਦੇ ਕੋਈ ਨਿੱਜੀ ਵਿਚਾਰ ਨੇ ਤਾਂ ਮੈਂ ਗੜ੍ਹੀ ਸਾਹਿਬ ਨੂੰ ਨਸੀਹਤ ਦਊਂਗਾ ਕਿ ਉਹ ਆਪਣੀ ਪਾਰਟੀ ਹਾਈ ਕਮਾਂਡ ਦੇ ਨਾਲ ਡਿਸਕਸ ਕਰਨ, ਉਹ ਭੈਣ ਕੁਮਾਰੀ ਮਾਇਆਵਤੀ ਜੀ ਨਾਲ ਡਿਸਕਸ ਕਰਨ, ਕਿਉਂਕਿ ਮੈਂ ਇਹ ਗੱਲ ਸਮਝਦਾ ਕਿ ਜਿੰਨੀਆਂ ਨੈਸ਼ਨਲ ਪਾਰਟੀਆਂ ਨੇ ਦਿੱਲੀ ਤੋਂ ਚੱਲਦੀਆਂ ਨੇ, ਇਹਨਾਂ ਦੀ ਜਿਹੜੀ ਸੂਬਾ ਲੀਡਰਸ਼ਿਪ ਹੁੰਦੀ ਹੈ, ਉਹਨਾਂ ਦੀ ਆਪਦੀ ਜਿਹੜੀ ਓਪੀਨੀਅਨ ਹੈ ਉਹਦੀ ਮੈਟਰ ਨਹੀਂ ਕਰਦੀ, ਕਿਉਂਕਿ ਫੈਸਲੇ ਇਹਨਾਂ ਦੀ ਸੈਂਟਰਲ ਹਾਈ ਕਮਾਂਡ ਲੈਂਦੀ ਹੈ।
ਹੂੰ ਹੂੰ ਹੂੰ
ਸੋ ਇਹ ਉਸ ਪਲੇਟਫਾਰਮ ਤੇ ਜਾ ਕੇ ਗੱਲ ਕਰਨ, ਕਿਉਂਕਿ ਜਦੋਂ ਗਠਬੰਧਨ ਹੋਇਆ ਸੀ ਉਦੋਂ ਵੀ ਗੜ੍ਹੀ ਸਾਹਿਬ ਨੇ ਨਹੀਂ ਕੀਤਾ ਸੀ, ਮਾਇਆਵਤੀ ਜੀ ਨੇ ਕੀਤਾ ਸੀ।
ਜੀ
ਤੇ ਜੇ ਅੱਜ ਗੜ੍ਹੀ ਸਾਹਿਬ ਨੂੰ ਕੋਈ ਸ਼ਿਕਵੇ ਸ਼ਿਕਾਇਤਾਂ ਹੈਗੀਆਂ ਨੇ ਤਾਂ ਭੈਣ ਕੁਮਾਰੀ ਮਾਇਆਵਤੀ ਜੀ ਨਾਲ ਗੱਲ ਕਰਨ, ਇਸ ਤਰੀਕੇ ਓਪਨ ਪਲੇਟਫਾਰਮ ਤੇ ਨਾ ਬੋਲਣ।
ਹੂੰ ਅੱਛਾ, ਇੱਕ ਗੱਲ ਕਲੇਰ ਸਾਹਿਬ, ਇੱਕ ਗੱਲ ਉਹਨਾਂ ਨੇ ਹੋਰ ਕਹੀ ਹੈ ਕਿ ਗੱਠਜੋੜ ਤਾਲਮੇਲ ਦੇ ਨਾਲ ਹੀ ਅੱਗੇ ਵਧਦੇ ਹੈ। ਕੀ ਕੋਈ ਪਿਛਲੇ ਸਮੇਂ 'ਚ ਤੁਹਾਨੂੰ ਲੱਗਦਾ ਕਿ ਤਾਲਮੇਲ 'ਚ ਕੋਈ ਕਮੀ ਆਈ ਹੈ?
ਦੇਖੋ, ਮੈਂ ਇਹ ਗੱਲ ਕਹਿ ਸਕਦਾ ਕਿ ਸ਼੍ਰੋਮਣੀ Akali Dal ਬਹੁਜਨ ਸਮਾਜ ਪਾਰਟੀ ਦੇ ਨਾਲ ਲਗਾਤਾਰ ਤਾਲਮੇਲ ਚ ਅੱਗੇ ਵਧ ਰਿਹਾ।
ਹੂੰ
ਇਹਨਾਂ ਦੇ ਜਿਹੜੇ ਬੈਨੀਵਾਲ ਸਾਹਿਬ ਨੇ, ਜਿਹੜੇ ਪੰਜਾਬ ਦੇ ਇੰਚਾਰਜ ਨੇ, ਉਹ ਸਾਡੀ ਸੀਨੀਅਰ ਲੀਡਰਸ਼ਿਪ ਦੇ ਨਾਲ ਲਗਾਤਾਰ ਇਨ ਟੱਚ ਰਹਿੰਦੇ ਨੇ, ਗੱਲਬਾਤ ਹੁੰਦੀ ਰਹਿੰਦੀ ਹੈ, ਮੀਟਿੰਗਾਂ ਵੀ ਹੁੰਦੀਆਂ ਨੇ।
ਹੂੰ ਹੂੰ
ਸੋ ਗੜ੍ਹੀ ਸਾਹਿਬ ਦਾ ਜਿਹੜਾ ਬਿਆਨ ਹੈ, ਮੈਂ ਫੇਰ ਉਹੀ ਬੇਨਤੀ ਕਰੂੰਗਾ ਕਿ ਗੜ੍ਹੀ ਸਾਹਿਬ ਆਪਦੀ ਸੈਂਟਰਲ ਲੀਡਰਸ਼ਿਪ ਨਾਲ ਇੱਕ ਵਾਰੀ ਗੱਲ ਕਰਨ। ਸ਼ਾਇਦ ਉਹਨਾਂ ਨੂੰ ਕੋਈ ਆਪਣੀ ਲੀਡਰਸ਼ਿਪ ਨਾਲ ਸ਼ਿਕਵਾ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ, ਕਿਉਂਕਿ ਸ਼੍ਰੋਮਣੀ Akali Dal ਦਾ ਜਿਹੜਾ ਗਠਬੰਧਨ ਹੈ ਉਹ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਭੈਣ ਕੁਮਾਰੀ ਮਾਇਆਵਤੀ ਜੀ ਦਾ ਆਪਸੀ ਜਿਹੜੀ ਗੱਲਬਾਤ ਹੋਈ ਹੈ ਉਹਦੇ ਕਰਕੇ।
ਹੂੰ ਹੂੰ ਠੀਕ ਹੈ, ਸ਼ੁਕਰੀਆ ਕਲੇਰ ਸਾਹਿਬ, ਧੰਨਵਾਦ ਸਾਡੇ ਨਾਲ ਜੁੜਨ ਲਈ, ਆਪਣੀ ਗੱਲ ਕਹਿਣ ਲਈ। ਤਾਂ ਜਸਵੀਰ ਸਿੰਘ ਗੜ੍ਹੀ ਦੇ ਬਿਆਨ ਤੇ ਕਿਉਂਕਿ Akali Dal ਦਾ ਪ੍ਰਤੀਕਰਮ ਤੁਸੀਂ ਸੁਣਿਆ, Akali Dal ਬੜਾ ਸਾਫ਼ ਕਹਿ ਰਿਹਾ ਹੈ ਕਿ ਸਾਡੇ ਵਿੱਚ ਕੋਈ ਐਸੀ ਤਾਲਮੇਲ ਘਟਣ ਵਾਲੀ ਕੋਈ ਗੱਲ ਨਹੀਂ ਹੋਈ ਔਰ ਇਹ ਜਿਹੜਾ ਗੱਠਜੋੜ ਹੈ ਇਹ ਹਾਈ ਕਮਾਨ ਦੇ ਵਿੱਚ ਹੋਇਆ, ਸੋ ਇਸ ਕਰਕੇ ਲੋਕਲ ਲੀਡਰਸ਼ਿਪ ਕੀ ਕਹਿੰਦੀ ਹੈ ਉਹ ਬਹੁਤੇ ਮਾਇਨੇ ਨਹੀਂ ਰੱਖਦੀ ਤੇ ਇਸ ਦਾ ਜਵਾਬ ਵੀ ਜਸਵੀਰ ਸਿੰਘ ਗੜ੍ਹੀ ਹੀ ਜਾਣਦੇ ਹੋਣਗੇ ਕਿ ਉਹ ਇਹ ਗੱਲ ਕਿਉਂ ਕਹਿ ਰਹੇ।
ਪਾਰਟੀ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਲੱਗੀ ਹੋਈ ਆ, 2024 ਸਾਡੀਆਂ ਬਰੂਹਾਂ ਤੇ ਖੜਾ ਆ, ਉਹ ਬਿਆਨ ਉਸੇ ਸੰਦਰਭ 'ਚ ਸੀਗਾ ਕਿ ਜੇਕਰ ਕਾਂਗਰਸ ਦਾ ਗੱਠਜੋੜ ਔਰ ਭਾਰਤੀ ਜਨਤਾ ਪਾਰਟੀ ਨੂੰ ਹਰਾਉਣਾ ਆ ਤਾਂ ਆਪਸੀ ਕੋਆਰਡੀਨੇਸ਼ਨ, ਆਪਸੀ ਤਾਲਮੇਲ ਦੇ ਨਾਲ ਜਿਹੜਾ ਆ ਉਹਨੂੰ ਆਪਾਂ ਅੱਗੇ ਵਧਾ ਸਕਦੇ ਹਾਂ ਗੱਠਜੋੜ ਨੂੰ। ਜੇਕਰ ਮਨ ਦੇ ਵਿੱਚ ਦੋ ਘਰਾਂ ਦਾ ਪ੍ਰਾਹੁਣਾ ਬਣਨ ਦੀ ਚਾਹਤ ਹੋਵੇ ਤਾਂ ਕਈ ਵਾਰੀ ਦੋਹਾਂ ਘਰਾਂ ਚੋਂ ਆਦਮੀ ਭੁੱਖਾ ਰਹਿ ਜਾਂਦਾ ਆ। ਇਹੀ ਮੇਰਾ ਕੱਲ੍ਹ ਦਾ ਜਿਹੜਾ ਸੀਗਾ ਉਹ ਬਿਆਨ ਦਾ।
ਤੇ ਉਧਰ ਚਰਚਾ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਗੱਠਜੋੜ ਦੀ ਵੀ ਚੱਲ ਰਹੀ ਹੈ ਔਰ ਨਾ ਸਿਰਫ ਚਰਚਾ ਹੈ ਬਲਕਿ ਉਸ ਨੂੰ ਲੈ ਕੇ ਅੱਜ ਦੂਸਰੀ ਵਾਰ ਇੱਕ ਮੀਟਿੰਗ ਹੋ ਰਹੀ ਹੈ ਦਿੱਲੀ ਤੋਂ ਐਮਪੀ ਮੁਕੁਲ ਵਾਸਨਿਕ ਦੇ ਘਰ। ਇਹ ਮੀਟਿੰਗ ਚੱਲ ਰਹੀ ਹੈ, ਸੀਟ ਸ਼ੇਅਰਿੰਗ ਨੂੰ ਲੈ ਕੇ ਮੀਟਿੰਗ ਦੇ ਵਿੱਚ ਚਰਚਾ ਹੋ ਰਹੀ ਹੈ। ਆਮ ਆਦਮੀ ਪਾਰਟੀ ਵੱਲੋਂ ਸੰਦੀਪ ਪਾਠਕ, ਰਾਘਵ ਚੱਢਾ ਮੀਟਿੰਗ ਦੇ ਵਿੱਚ ਮੌਜੂਦ ਨੇ, ਆਤਿਸ਼ੀ ਔਰ ਸੌਰਵ ਭਾਰਦਵਾਜ ਵੀ ਮੀਟਿੰਗ ਦਾ ਹਿੱਸਾ ਨੇ ਔਰ ਕਾਂਗਰਸ ਵੱਲੋਂ ਅਰਵਿੰਦਰ ਸਿੰਘ ਲਵਲੀ, ਸਲਮਾਨ ਖੁਰਸ਼ੀਦ, ਮੁਕੁਲ ਵਾਸਨਿਕ ਇਸ ਮੀਟਿੰਗ ਦਾ ਹਿੱਸਾ ਨੇ। ਅਰਵਿੰਦਰ ਸਿੰਘ ਲਵਲੀ ਦਿੱਲੀ ਕਾਂਗਰਸ ਦੇ ਪ੍ਰਧਾਨ ਨੇ। ਸੋ ਜ਼ਾਹਿਰ ਜਿਹੀ ਗੱਲ ਹੈ ਕਿ ਦਿੱਲੀ ਦੇ ਵਿੱਚ ਵੀ ਸੀਟ ਸ਼ੇਅਰਿੰਗ ਨੂੰ ਲੈ ਕੇ ਚਰਚਾ ਅੱਜ ਦੀ ਮੀਟਿੰਗ ਦੇ ਵਿੱਚ ਹੋ ਰਹੀ ਹੋਏਗੀ ਔਰ ਪੰਜਾਬ, ਕਿਉਂਕਿ ਦੋ ਹੀ ਥਾਵਾਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਦਿੱਲੀ ਤੇ ਪੰਜਾਬ, ਪਹਿਲਾਂ ਉਸ ਨੂੰ ਲੈ ਕੇ ਕੀ ਫੈਸਲਾ ਹੁੰਦਾ ਹੈ ਫਿਰ ਬਾਕੀ ਸਟੇਟਾਂ ਤੇ ਗੱਲ ਜਾਏਗੀ। ਸੋ ਮੁਕੁਲ ਵਾਸਨਿਕ ਦੇ ਘਰ ਇਹ ਮੀਟਿੰਗ ਚੱਲ ਰਹੀ ਹੈ। ਕੁਝ ਦਿਨ ਪਹਿਲਾਂ ਵੀ ਇੱਕ ਮੀਟਿੰਗ ਹੋਈ ਸੀ, ਹਾਲਾਂਕਿ ਉਸ ਦਿਨ ਮੀਟਿੰਗ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ। ਬਾਹਰ ਆ ਕੇ ਹੀ ਬਿਆਨ ਦਿੱਤਾ ਗਿਆ ਸੀ ਕਿ ਹਲੇ ਹੋਰ ਮੀਟਿੰਗਾਂ ਹੋਣਗੀਆਂ ਔਰ ਫਿਰ ਅਸੀਂ ਸੀਟਾਂ ਬਾਰੇ ਕੋਈ ਜਿਹੜੀ ਸ਼ੇਅਰਿੰਗ ਦਾ ਜੋ ਫੈਸਲਾ ਲੈਣਾ ਉਸ ਤੇ ਅੱਗੇ ਵਧਾਂਗੇ। ਪਰ ਉਮੀਦ ਅੱਜ ਦੀ ਮੀਟਿੰਗ ਦੇ ਵਿੱਚ ਵੀ ਨਹੀਂ ਜਾਪਦੀ ਕਿ ਕੋਈ ਕੰਕਰੀਟ ਫੈਸਲਾ ਲਿਆ ਜਾਏਗਾ, ਪਰ ਮੀਟਿੰਗਾਂ ਦਾ ਦੌਰ ਲਗਾਤਾਰ ਜਾਰੀ ਹੈ ਕਿ ਆਖਿਰ ਕਿਸ ਪਾਸੇ ਵੱਲ ਵਧਣਾ ਹੈ, ਪਾਰਟੀਆਂ ਨੇ ਕਿਵੇਂ ਲੜ ਕੇ ਚੋਣ ਲੜਨੀ ਹੈ। ਜੇ ਪੰਜਾਬ ਦੇ ਸੰਦਰਭ ਦੀ ਗੱਲ ਕਰੀਏ ਤਾਂ ਦੋਵੇਂ ਇਕਾਈਆਂ ਪੰਜਾਬ ਦੀਆਂ ਆਪੋ ਆਪਣੇ ਪੱਧਰ ਤੇ ਐਲਾਨ ਕਰ ਚੁੱਕੀਆਂ ਨੇ ਕਿ ਅਸੀਂ 13 ਦੀਆਂ 13 ਸੀਟਾਂ ਤੇ ਇਕੱਲੇ ਲੜਾਂਗੇ। ਕੱਲ ਸੀਐਮ ਭਗਵੰਤ ਮਾਨ ਨੇ ਇੱਕ ਨਾਅਰਾ ਦਿੱਤਾ ਸੀ 13-0 ਦਾ ਕਿ ਇਸ ਵਾਰ ਪੰਜਾਬ ਬਣੇਗਾ ਹੀਰੋ, ਇਸ ਵਾਰ ਹੋਏਗਾ 13-0। ਤਾਂ ਉਸ ਦਾ ਵੀ ਮਤਲਬ ਇਹੀ ਸੀ ਸਿਆਸੀ ਤੌਰ ਤੇ ਕਿ ਆਮ ਆਦਮੀ ਪਾਰਟੀ ਵੀ ਪੰਜਾਬ 'ਚ ਇਕੱਲੇ ਤੌਰ ਤੇ ਹੀ ਚੋਣ ਲੜੇਗੀ। ਪਰ ਫਿਰ ਵੀ ਦਿੱਲੀ ਪੱਧਰ ਤੇ, ਹਾਈ ਕਮਾਨ ਪੱਧਰ ਤੇ ਮੀਟਿੰਗਾਂ ਦਾ ਸਿਲਸਿਲਾ ਜਾਰੀ ਹੈ। ਰਵੀ ਮਿਸ਼ਰਾ ਸਾਡੇ ਸਹਿਯੋਗੀ ਜੁੜੇ ਨੇ। ਰਵੀ, ਪਿਛਲੀ ਵਾਰ ਦੀ ਮੀਟਿੰਗ ਦੇ ਵਿੱਚ ਵੀ ਇਹੀ ਕਿਹਾ ਗਿਆ ਸੀ ਕਿ ਅੱਗੇ ਹੋਰ ਮੀਟਿੰਗਸ ਹੋਣਗੀਆਂ, ਸੋ ਕੀ ਲੱਗਦਾ ਕੋਈ ਕੰਕਰੀਟ ਡਿਸੀਜਨ ਲਿਆ ਜਾ ਸਕਦਾ ਹੈ ਜਾਂ ਹਲੇ ਇਹ ਦੌਰ ਹੈ ਔਰ ਇਸੇ ਤਰੀਕੇ ਨਾਲ ਜਾਰੀ ਰਹੇਗਾ ਮੀਟਿੰਗਸ ਦਾ?
जी देखिए, मीटिंगों का दौर तो जारी है, मगर जो कयास लगाए जा रहे हैं कि शायद ही इस मीटिंग से हमें पंजाब में कोई फॉर्मूला निकल कर सामने आए, क्योंकि जो सूत्र जानकारी बता रहे हैं उसमें साफ तौर पर ये पता चल पा रहा है कि पंजाब में शायद फॉर्मूला सेट ना हो पाए, मगर उसको लेकर चिंतन मंथन विचार विमर्श आप कह सकते हैं वो बिल्कुल जारी है। राघव चड्ढा यहाँ पर मौजूद है और मुकुल वासनिक के निवास स्थान पे तो वहीं आतिशी भी यहाँ पर मौजूद है। तमाम लोग मिलकर इस पर विचार विमर्श कर रहे हैं कि क्या फॉर्मूला सेट हो सकता है पंजाब की लोकसभा सीटों पर। वहीं बात करें हरियाणा, गुजरात, गोवा, तो तमाम राज्यों की जो सीटें हैं उनको लेकर ये आप कह सकते हैं कि दूसरी बैठक है कांग्रेस और आम आदमी पार्टी के दरमियान, मगर नजदीकियां यहाँ बढ़ते हुए जरूर नजर आ रही है। मगर इसका आप रिजल्ट अगर देखें तो क्या ग्राउंड लेवल पर पंजाब में दिखने को मिलेगा? फिलहाल जो जानकारी प्राप्त हो रही है उससे यही कहना अभी संभव हो पाएगा कि यहाँ विचार विमर्श हो रहा है, इसके बाद बैठक में एक रोड मैप तैयार किया जाएगा, उसके बाद बताया जाएगा कि कहां पर क्या फॉर्मूला सेट होता है। मगर जानकारी प्राप्त हो रही है पंजाब को लेकर शायद फॉर्मूला सेट ना हो और कांग्रेस भी वहां अकेले चुनाव लड़ेगी और आम आदमी पार्टी भी वहां अकेले चुनाव लड़ेगी। मगर फिलहाल हमें इंतजार करना होगा इस बैठक का, क्योंकि कयास लगाना मीडिया का काम है, मगर जब तक कोई प्रमाण नहीं होता इस पर कुछ भी कहना लाजमी नहीं होगा। और ये दूसरी बैठक कांग्रेस और आम आदमी पार्टी के दरमियान होते हुए नजर आ रही है मुकुल वासनिक के निवास स्थान पर, और इस बैठक में तमाम राज्यों की सीटों पर बातचीत होगी, कहां किसको चुनाव लड़वाना है और कहां किस पार्टी के साथ किस फॉर्मूले के साथ उतरना है, सब चीजों पर बिंदुवार तरीके से इस बैठक में चर्चा संभव है। जी।
ਠੀਕ ਹੈ, ਧੰਨਵਾਦ ਰਵੀ ਇਸ ਜਾਣਕਾਰੀ ਲਈ। ਫਿਲਹਾਲ ਤਾਂ ਮੀਟਿੰਗ ਚੱਲ ਰਹੀ ਹੈ, ਕਿਸੇ ਵੇਲੇ ਵੀ ਮੀਟਿੰਗ ਖਤਮ ਹੋ ਸਕਦੀ ਹੈ। ਜਦੋਂ ਹੀ ਮੀਟਿੰਗ ਖਤਮ ਹੋਏਗੀ, ਬਾਹਰ ਆ ਕੇ ਇੱਕ ਮੀਡੀਆ ਦੇ ਵਿੱਚ ਬਿਆਨ ਜ਼ਰੂਰ ਦਿੱਤਾ ਜਾਏਗਾ, ਪਰ ਲੱਗਦਾ ਉਹੀ ਹੈ ਜੋ ਪਿਛਲੀ ਵਾਰ ਬਿਆਨ ਦਿੱਤਾ ਗਿਆ ਸੀ ਕਿ ਮੀਟਿੰਗਾਂ ਦਾ ਬੈਕ ਟੂ ਬੈਕ ਮੀਟਿੰਗਾਂ ਦਾ ਸਿਲਸਿਲਾ ਹੈ, ਅਗਲੇ ਦਿਨਾਂ ਦੇ ਵਿੱਚ ਇਸ ਤੇ ਕੋਈ ਫੈਸਲਾ ਲਿਆ ਜਾ ਸਕਦਾ, ਪਰ ਫਿਲਹਾਲ ਇਹ ਸਿਰਫ ਚਰਚਾ ਚੱਲ ਰਹੀ ਹੈ ਕਿ ਕਿਹੜੀਆਂ-ਕਿਹੜੀਆਂ ਸੀਟਾਂ ਤੇ ਕਿਹੜੇ-ਕਿਹੜੇ ਉਮੀਦਵਾਰ ਖੜੇ ਕੀਤੇ ਜਾ ਸਕਦੇ ਨੇ ਜਾਂ ਕਿਹੜੀਆਂ-ਕਿਹੜੀਆਂ ਸੀਟਾਂ ਜਿਹੜੀਆਂ ਨੇ ਉਹ ਜਿੱਤੀਆਂ ਜਾ ਸਕਦੀਆਂ ਨੇ, ਇਸ ਤੇ ਜ਼ਿਆਦਾ ਫੋਕਸ ਕੀਤਾ ਜਾ ਰਿਹਾ। ਤੇ ਇੱਕ ਪਾਸੇ ਗੱਠਜੋੜ ਦੀਆਂ ਚਰਚਾਵਾਂ ਚੱਲ ਰਹੀਆਂ ਨੇ ਤਾਂ ਦੂਸਰੇ ਪਾਸੇ ਚੰਡੀਗੜ੍ਹ ਦੇ ਵਿੱਚ ਕਾਂਗਰਸ ਨੇ ਵੱਡਾ ਦਾਅ ਖੇਡਿਆ ਹੈ। ਚੰਡੀਗੜ੍ਹ ਦੇ ਮੇਅਰ ਦੇ ਲਈ ਕਾਂਗਰਸ ਨੇ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ। ਮੇਅਰ ਦੇ ਲਈ ਜਸਬੀਰ ਸਿੰਘ ਬੰਟੀ ਨੂੰ ਉਮੀਦਵਾਰ ਐਲਾਨਿਆ ਗਿਆ ਹੈ। ਸੀਨੀਅਰ ਡਿਪਟੀ ਮੇਅਰ ਦੇ ਲਈ ਗੁਰਪ੍ਰੀਤ ਗਾਬੀ ਦਾ ਨਾਮ ਹੈ ਔਰ ਡਿਪਟੀ ਮੇਅਰ ਦੇ ਲਈ ਨਿਰਮਲਾ ਦੇਵੀ ਦਾ ਨਾਮ ਐਲਾਨਿਆ ਗਿਆ ਹੈ। ਸੋ 18 ਜਨਵਰੀ ਨੂੰ ਚੰਡੀਗੜ੍ਹ ਮੇਅਰ ਦੀ ਚੋਣ ਹੋਣੀ ਹੈ ਔਰ ਇਸ ਨੂੰ ਲੈ ਕੇ ਬੀਜੇਪੀ ਤੇ ਆਮ ਆਦਮੀ ਪਾਰਟੀ ਦੇ ਵਿੱਚ ਕਸ਼ਮਕਸ਼ ਚੱਲ ਰਹੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਕੋਲ 12 ਸੰਸਦ, 12 ਕਾਉਂਸਲਰ ਨੇ ਔਰ ਬੀਜੇਪੀ ਦੇ ਕੋਲ ਵੀ ਕਾਉਂਸਲਰ ਨੇ। ਬੀਜੇਪੀ ਦੇ ਕੋਲ ਬਿਲਕੁਲ ਨੈਕ ਟੂ ਨੈਕ ਫਾਈਟ ਹੈ। ਜੇ ਕਾਂਗਰਸ ਆਮ ਆਦਮੀ ਪਾਰਟੀ ਦੀ ਸਪੋਰਟ ਕਰ ਦਿੰਦੀ ਹੈ ਤਾਂ ਫਿਰ ਆਮ ਆਦਮੀ ਪਾਰਟੀ ਦੇ ਲਈ ਮੇਅਰ ਬਣਾਉਣ ਦੀ ਰਾਹ ਸੁਖਾਲੀ ਹੋ ਸਕਦੀ ਹੈ। ਪਰ ਜੇ ਕਾਂਗਰਸ ਸਪੋਰਟ ਨਹੀਂ ਕਰਦੀ ਫਿਰ ਮੁਸ਼ਕਿਲ ਹੈ, ਫਿਰ ਬੀਜੇਪੀ ਆਪਣਾ ਮੇਅਰ ਬਣਾ ਸਕਦੀ ਹੈ। ਪਰ ਕਾਂਗਰਸ ਨੇ ਕਿਉਂਕਿ ਆਪਣੇ ਉਮੀਦਵਾਰ ਉਤਾਰ ਦਿੱਤੇ ਨੇ, ਇਸ ਕਰਕੇ ਇੱਕ ਵੱਖਰਾ ਸਿਨੈਰੀਓ ਜਿਹੜਾ ਹੈ ਉਹ ਚੰਡੀਗੜ੍ਹ ਨਗਰ ਨਿਗਮ ਦੀ ਮੇਅਰ ਦੀ ਚੋਣ ਦੇ ਵਿੱਚ ਨਜ਼ਰ ਆ ਰਿਹਾ ਹੈ। ਜੇ ਕੁੱਲ ਵੋਟਾਂ ਦਾ ਜ਼ਿਕਰ ਕਰੀਏ ਤਾਂ ਕੁੱਲ 35 ਵੋਟਾਂ ਨੇ, 35 ਵੋਟਾਂ ਦੇ ਨਾਲ ਡਿਸਾਈਡ ਹੋਣਾ। ਬੀਜੇਪੀ ਦੇ ਕੋਲ 15 ਕੌਂਸਲਰ ਨੇ ਔਰ ਇੱਕ ਵੋਟ ਜਿਹੜੀ ਹੈ ਉਹ ਐਮਪੀ ਕਿਰਨ ਖੇਰ ਦੀ ਹੈ, ਯਾਨੀ 16 ਵੋਟਾਂ ਬੀਜੇਪੀ ਦੇ ਕੋਲ ਨੇ 35 ਦੇ ਵਿੱਚੋਂ। ਆਮ ਆਦਮੀ ਪਾਰਟੀ ਦੇ ਕੋਲ ਵੋਟਾਂ ਨੇ 12, ਕਾਂਗਰਸ ਦੇ ਕੋਲ ਵੋਟਾਂ ਨੇ 6 ਔਰ ਸ਼੍ਰੋਮਣੀ Akali Dal ਦਾ ਇੱਕ ਕੌਂਸਲਰ ਹੈ। ਸ਼੍ਰੋਮਣੀ Akali Dal ਦੇ ਕੌਂਸਲਰ ਵੱਲੋਂ ਪਿਛਲੀ ਵਾਰ ਬੀਜੇਪੀ ਦੇ ਮੇਅਰ ਦੀ ਸਪੋਰਟ ਕੀਤੀ ਗਈ ਸੀ। ਸੋ ਜੇ ਸ਼੍ਰੋਮਣੀ Akali Dal ਦੇ ਕੌਂਸਲਰ ਨੂੰ ਬੀਜੇਪੀ ਦੇ ਨਾਲ ਜੋੜ ਲਿਆ ਜਾਵੇ ਤਾਂ ਬੀਜੇਪੀ ਦੇ ਕੋਲ 17 ਬਣਦੇ ਨੇ, ਪਰ ਜੇ ਆਮ ਆਦਮੀ ਪਾਰਟੀ ਤੇ ਕਾਂਗਰਸ ਇਕੱਠੇ ਹੋ ਜਾਣ ਤਾਂ 12 ਤੇ 6 ਮਿਲਾ ਕੇ 18 ਬਣ ਜਾਂਦੇ ਨੇ। ਸੋ ਇਹ ਇੱਕ ਸਿਨੈਰੀਓ ਬਣਦਾ ਨਜ਼ਰ ਆ ਰਿਹਾ, ਪਰ ਦੇਖਣਾ ਹੋਏਗਾ ਕਿ ਕੀ ਕਾਂਗਰਸ, ਚੰਡੀਗੜ੍ਹ ਕਾਂਗਰਸ ਆਮ ਆਦਮੀ ਪਾਰਟੀ ਦੀ ਸਪੋਰਟ ਕਰੇਗੀ ਜਾਂ ਚੰਡੀਗੜ੍ਹ ਕਾਂਗਰਸ ਵੱਖਰੇ ਤੌਰ ਤੇ ਚੱਲੇਗੀ। ਬੀਜੇਪੀ ਕਿਸ ਤਰੀਕੇ ਦਾ ਜੋੜ ਘਟਾਓ ਕਰਦੀ ਹੈ, ਕਿਉਂਕਿ ਇੱਕ ਕੌਂਸਲਰ ਆਮ ਆਦਮੀ ਪਾਰਟੀ ਦਾ ਪਾਰਟੀ ਛੱਡ ਕੇ ਬੀਜੇਪੀ ਦੇ ਵਿੱਚ ਸ਼ਾਮਿਲ ਹੋ ਚੁੱਕਿਆ ਹੈ। ਪਿਛਲੇ ਦਿਨੀ ਕਿਰਨ ਖੇਰ ਵੱਲੋਂ ਜੁਆਇਨ ਕਰਵਾਇਆ ਗਿਆ ਸੀ। ਸੋ 16 ਵੋਟਾਂ ਇਸ ਵੇਲੇ ਬੀਜੇਪੀ ਦੇ ਕੋਲ ਨੇ। ਬਾਕੀ ਬੀਜੇਪੀ ਕਿਸ ਤਰੀਕੇ ਨਾਲ ਆਪਣਾ ਮੇਅਰ ਬਣਾਉਣ ਦੇ ਲਈ ਜਿਹੜੀ ਹੈ ਉਹ ਆਪਣੀ ਸਟ੍ਰੈਟਜੀ ਅਪਣਾਉਂਦੀ ਹੈ, ਇਹ ਅਗਲੇ ਦਿਨਾਂ 'ਚ ਦੇਖਣਾ ਹੋਏਗਾ। ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨਾਂ ਦੀ ਆਵਾਜ਼ ਕੇਂਦਰ ਤੱਕ ਪਹੁੰਚਾਈ ਹੈ। ਸੌਣੀ ਦੀਆਂ 7 ਫਸਲਾਂ ਤੇ ਐਮਐਸਪੀ ਵਧਾਉਣ ਦੀ ਸੀਐਮ ਵੱਲੋਂ ਮੰਗ ਕੀਤੀ ਗਈ ਹੈ, ਜਿਸ ਨੂੰ ਲੈ ਕੇ ਬਕਾਇਦਾ ਇੱਕ ਤਜਵੀਜ਼ ਤਿਆਰ ਕਰਕੇ ਕੇਂਦਰ ਸਰਕਾਰ ਨੂੰ ਭੇਜੀ ਗਈ।
ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨਾਂ ਦੀ ਵੱਡੀ ਮੰਗ ਕੇਂਦਰ ਅੱਗੇ ਰੱਖੀ ਹੈ। ਸੀਐਮ ਨੇ ਸੌਣੀ ਦੀਆਂ 7 ਫਸਲਾਂ ਤੇ ਐਮਐਸਪੀ ਵਧਾਉਣ ਦੀ ਮੰਗ ਕੀਤੀ ਹੈ, ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰ ਨੂੰ ਤਜਵੀਜ਼ ਭੇਜੀ ਹੈ। ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ news18 punjab ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਪੰਜਾਬ ਸਰਕਾਰ ਦੇ ਵੱਲੋਂ ਕੇਂਦਰ ਤੋਂ ਮੰਗ ਕੀਤੀ ਗਈ ਹੈ ਕਿ ਝੋਨੇ ਦਾ ਭਾਅ ਪ੍ਰਤੀ ਕੁਇੰਟਲ 3284 ਕੀਤਾ ਜਾਵੇ, ਜਦਕਿ ਮੱਕੀ ਤੇ 2975 ਤੇ ਕਪਾਹ ਤੇ 10,767 ਰੁਪਏ ਐਮਐਸਪੀ ਦੀ ਮੰਗ ਰੱਖੀ ਹੈ ਤੇ ਮੂੰਗੀ ਤੇ 11,555 ਭਾਅ ਦੀ ਡਿਮਾਂਡ ਰੱਖੀ ਹੈ।
ਦੇਖੋ ਜੀ, ਅਸੀਂ ਮੱਕੀ ਤੇ ਕਪਾਹ, ਮੂੰਗ, ਮਾਂਹ ਤੇ ਹਰਹਰ ਤੇ ਮੂੰਗਫਲੀ ਦੀ ਜਿਹੜੀ ਇਹ ਸੈਂਟਰ ਗੌਰਮੈਂਟ ਨੂੰ ਜਿਹੜਾ ਸਾਡਾ ਇਹ ਐਮਐਸਪੀ ਹੈ ਉਹਦੇ ਵਿੱਚ ਵਾਧਾ ਕੀਤਾ ਜਾਵੇ ਕਿਉਂਕਿ ਹਰ ਇੱਕ ਫਸਲ ਤੇ ਖਰਚ ਦਿਨ ਪ੍ਰਤੀ ਦਿਨ ਬਹੁਤ ਸਾਰਾ ਹੋ ਰਿਹਾ ਹੈ, ਉਹਨੂੰ ਪਾਲਣ ਪੋਸ਼ਣ ਤੇ ਉਹਨੂੰ ਪੈਦਾ ਕਰਨ ਤੇ।
ਜੀ, ਜੀ।
ਉਹ ਜਿਹੜਾ ਮੱਕੀ ਦਾ ਭਾਅ ਸੀਗਾ ਪਹਿਲਾਂ 2090 ਸੀ
ਜੀ,
ਅਸੀਂ 2790 ਰੁਪਏ ਸੈਂਟਰ ਗੌਰਮੈਂਟ ਵੱਲੋਂ ਮੰਗਿਆ।
ਇਸੇ ਤਰ੍ਹਾਂ ਮਾਂਹ ਤੇ ਸਰਕਾਰ ਨੇ 9385 ਰੁਪਏ ਪ੍ਰਤੀ ਕੁਇੰਟਲ ਭਾਅ ਦੀ ਮੰਗ ਕੀਤੀ ਹੈ ਤੇ ਇਸ ਤੋਂ ਇਲਾਵਾ ਅਰਹਰ ਤੇ 9450 ਤੇ ਮੂੰਗਫਲੀ ਤੇ 8610 ਰੁਪਏ ਐਮਐਸਪੀ ਕਰਨ ਦੀ ਮੰਗ ਰੱਖੀ ਹੈ।
ਮਾਂਹ ਦੀ ਜਿਹੜੀ ਹੈਗੀ ਹੈ ਖੇਤੀ ਹੁੰਦੀ ਹੈ, ਦਾਲ ਹੁੰਦੀ, ਉਹਦਾ ਪਿਛਲੇ ਸਾਲ ਤਕਰੀਬਨ 6950 ਰੁਪਏ ਸੀ, ਅਸੀਂ 9910 ਰੁਪਏ ਤੋਂ 9300
ਜੀ।
ਇਸ ਵਾਰੀ ਜਿਹੜੀ 23-24 ਚ ਅਸੀਂ ਆਖਦੇ ਹਾਂ ਵੀ ਸਾਨੂੰ 9900 ਦੇ ਦਿਓ ਤੇ 24-25 ਕਹਿੰਦੇ ਆ 9385 ਦਿਓ
ਜੀ, ਜੀ।
ਜਿਹੜੀ ਹਰ ਹਰ ਦੀ ਦਾਲ ਹੈ ਉਹਦਾ 7000 ਭਾਅ ਪਿੱਛੇ ਸਾਡਾ ਉਹੀ ਹੈ ਜਿਹੜਾ ਮਾਂਹ ਦੀ ਦਾਲ ਦਾ ਹੈ ਵੀ 9910 ਰੁਪਏ ਦਿਓ, ਅਗਲੇ ਸਾਲ ਨੂੰ ਇਸ ਤੋਂ ਗਾਂਹ ਵੀ 9450 ਰੁਪਏ
ਜੀ। ਜੀ।
ਮੂੰਗਫਲੀ ਦਾ ਜਿਹੜਾ ਹੈ 6377 ਰੁਪਏ ਹੈ
ਜੀ।
ਸਾਡੀ ਪੰਜਾਬ ਵੱਲੋਂ ਮੰਗ ਹੈ ਕਿ 7900
ਜੀ
ਰੁਪਈਆ ਤੋਂ ਇਸ 24 ਲਈ, 24-25 ਲਈ ਜਿਹੜੀ ਗਾਂਹ ਅਗਲੇ ਸਾਲ ਨੂੰ 8610 ਰੁਪਏ ਸਾਡਾ ਸੁਝਾਅ ਹੈ।
ਸੋ ਪੰਜਾਬ ਸਰਕਾਰ ਨੇ ਕੁੱਲ 7 ਫਸਲਾਂ ਤੇ ਐਮਐਸਪੀ ਵਧਾਉਣ ਦੀ ਮੰਗ ਕੀਤੀ ਹੈ। ਖੈਰ ਹੁਣ ਵੇਖਣਾ ਹੋਵੇਗਾ ਕਿ ਕੇਂਦਰ ਵੱਲੋਂ ਪੰਜਾਬ ਸਰਕਾਰ ਦੀ ਮੰਗ ਤੇ ਕਿੰਨਾ ਕੁ ਗੌਰ ਕੀਤਾ ਜਾਂਦਾ ਹੈ। ਚੰਡੀਗੜ੍ਹ ਤੋਂ ਪੰਕਜ ਕਪਾਹੀ, news18 punjab.
ਤੇ ਸ਼੍ਰੀ ਮੁਕਤਸਰ ਸਾਹਿਬ ਦੇ ਮਾਘੀ ਮੇਲੇ 'ਚ Akali Dal ਵੱਲੋਂ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ। ਇਸਤਰੀ ਵਿੰਗ ਨੇ ਰੈਲੀ ਜ਼ਰੀਏ ਆਪਣਾ ਦਮ ਦਿਖਾਇਆ। ਹਰਸਿਮਰਤ ਬਾਦਲ ਤੇ ਸੁਖਬੀਰ ਸਿੰਘ ਬਾਦਲ ਇਸ ਕਾਨਫਰੰਸ ਦੇ ਵਿੱਚ ਸ਼ਾਮਿਲ ਹੋਏ। ਸੁਖਬੀਰ ਬਾਦਲ ਨੇ ਸੀਨੀਅਰ ਬਾਦਲ ਨੂੰ ਯਾਦ ਕੀਤਾ। ਅਕਾਲੀ ਸਰਕਾਰ ਸਮੇਂ ਚਲਾਈਆਂ ਸਕੀਮਾਂ ਦਾ ਜ਼ਿਕਰ ਕੀਤਾ ਗਿਆ। ਹਰਸਿਮਰਤ ਕੌਰ ਬਾਦਲ ਨੇ ਵੀ Akali Dal ਦੀਆਂ ਪ੍ਰਾਪਤੀਆਂ ਗਿਣਵਾਈਆਂ ਔਰ ਦੋਨਾਂ ਦੇ ਨਿਸ਼ਾਨੇ ਤੇ ਵਿਰੋਧੀ ਧਿਰਾਂ ਵੀ ਰਹੀਆਂ।
ਅੱਜ ਯਾਦ ਕਰੀਏ 10 ਸਾਲ ਪਹਿਲੇ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਨ੍ਹਾਂ ਨੇ 70 ਸਾਲ ਇਸ ਸੂਬੇ ਦੀ ਸੇਵਾ ਕੀਤੀ, ਇਸ ਕੌਮ ਦੀ ਸੇਵਾ ਕੀਤੀ, ਜਿਨ੍ਹਾਂ ਨੇ 18 ਸਾਲ ਕੈਦਾਂ ਕੱਟੀਆਂ, ਇਸ ਕਰਕੇ ਨਹੀਂ ਕਿਉਂਕਿ ਕੋਈ ਡਕੈਤੀ ਮਾਰੀ ਸੀ, ਕੋਈ ਕਤਲ ਕੀਤਾ ਸੀ, ਲੋਕਾਂ ਦੇ ਹੱਕਾਂ ਦੀ ਰਾਖੀ ਵਾਸਤੇ 18-18 ਸਾਲ ਕੈਦਾਂ ਕੱਟੀਆਂ। ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਵੇਂ ਬਤੌਰ ਮੁੱਖ ਮੰਤਰੀ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਸੰਗਤਾਂ ਦੇ ਕੋਲ ਜਾਂਦੇ ਸੀ, ਪਿੰਡ-ਪਿੰਡ ਜਾ ਕੇ ਹਾਜ਼ਰੀ ਭਰ ਕੇ ਲੋਕਾਂ ਦੀ ਤਕਲੀਫਾਂ ਨੂੰ ਦੇਖਦੇ ਮਹਿਸੂਸ ਕਰਦੇ ਸੀ। ਅੱਜ ਪੰਜਾਬ 'ਚ ਉਹ ਕਿਹੜੀ ਯੋਜਨਾ ਚੱਲ ਰਹੀ ਹੈ, ਕਿਹੜਾ ਵਿਕਾਸ ਦਾ ਉਹ ਕੰਮ ਹੈਗਾ ਜਿਹੜਾ ਬਾਦਲ ਸਾਹਿਬ ਦੀ ਦੇਣ ਨਹੀਂ ਹੈ। ਮੈਨੂੰ ਮਾਣ ਮਹਿਸੂਸ ਹੁੰਦਾ, ਕਦੇ ਝੂਠ ਮਾਰ ਕੇ ਸਰਕਾਰ ਨਹੀਂ ਬਣਾਈ, ਕਦੇ ਲਾਰੇ ਲਾ ਕੇ ਕੁਰਸੀ ਤਾਈਂ ਨਹੀਂ ਪਹੁੰਚੇ, ਜੋ ਕਿਹਾ ਉਸ ਤੋਂ ਵੱਧ ਕਰਕੇ ਦਿਖਾਇਆ।
ਤੇ ਜਦੋਂ ਬਾਪੂ ਬਾਦਲ ਮੁੱਖ ਮੰਤਰੀ ਬਣੇ, ਉਹਨਾਂ ਨੇ ਆਟਾ ਦਾਲ ਦੇਣਾ ਸ਼ੁਰੂ ਕੀਤਾ, ਨੀਲੇ ਕਾਰਡ ਬਣਾਏ।
ਬਾਪੂ ਬਾਦਲ ਨੇ ਲੜਕੀਆਂ ਦੀ ਸ਼ਾਦੀ ਵਾਸਤੇ ਸ਼ਗਨ ਸਕੀਮ ਚਾਲੂ ਕੀਤੀ, ਬਜ਼ੁਰਗ ਮਾਈਆਂ ਨੂੰ ਪੈਨਸ਼ਨ ਦੇਣਾ ਸ਼ੁਰੂ ਕੀਤਾ। ਬਾਪੂ ਬਾਦਲ ਨੇ ਜਿਹੜੇ ਐਸਸੀ ਬੱਚੇ ਐ, ਉਹਨਾਂ ਦੀ ਪੜ੍ਹਾਈ ਵਾਸਤੇ ਸਕਾਲਰਸ਼ਿਪ ਦੇਣੀ ਸ਼ੁਰੂ ਕੀਤੀ ਤੇ ਬਾਪੂ ਬਾਦਲ ਨੇ ਨਰਸਰੀ ਤੋਂ ਲੈ ਕੇ ਕਾਲਜ ਤੱਕ ਬੀਬੀਆਂ ਦੀ ਪੜ੍ਹਾਈ ਮੁਫਤ ਕੀਤੀ। ਬਾਪੂ ਬਾਦਲ ਤਾਂ ਜਦੋਂ ਚਾਹੁੰਦੇ ਸੀ ਕਿ ਜਦੋਂ ਮੇਰੀਆਂ ਬੀਬੀਆਂ ਬੱਚੀਆਂ 10ਵੀਂ, 11ਵੀਂ, 12ਵੀਂ ਜਾਣ, ਉਹਨਾਂ ਨੂੰ ਸਕੂਲ ਜਾਣ ਦੀ ਤਕਲੀਫ ਨਾ ਹੋਏ, ਸਾਈਕਲ ਵੀ ਦੇਣੇ ਸ਼ੁਰੂ ਕੀਤੇ। ਬਾਪੂ ਬਾਦਲ ਦੇ ਟਾਈਮ ਤੁਸੀਂ ਜਾਣਦੇ ਹੋ, ਜਿਹੜੀਆਂ ਨੌਕਰੀਆਂ ਸੀ ਉਹਦੇ ਵੱਧ ਤੋਂ ਵੱਧ ਬੱਚਿਆਂ ਨੂੰ ਹੀ, ਲੜਕੀਆਂ ਨੂੰ ਨੌਕਰੀਆਂ ਦਿੱਤੀਆਂ ਜਾਂਦੀਆਂ ਸੀ।
ਤੇ ਦਿੱਲੀ ਤੋਂ ਆਮ ਆਦਮੀ ਪਾਰਟੀ ਦੇ ਤਿੰਨੇ ਰਾਜ ਸਭਾ ਐਮਪੀ ਨਿਰਵਿਰੋਧ ਚੁਣੇ ਗਏ ਨੇ। ਸੰਜੇ ਸਿੰਘ ਤੇ ਐਨਡੀ ਗੁਪਤਾ ਮੁੜ ਰਾਜ ਸਭਾ ਪਹੁੰਚੇ ਨੇ ਔਰ ਸਵਾਤੀ ਮਾਲੀਵਾਲ ਦੀ ਰਾਜ ਸਭਾ 'ਚ ਨਵੀਂ ਐਂਟਰੀ ਹੋਈ ਹੈ। ਅਰਵਿੰਦ ਕੇਜਰੀਵਾਲ ਵੱਲੋਂ ਤਿੰਨਾਂ ਨੂੰ ਵਧਾਈ ਦਿੱਤੀ ਗਈ ਹੈ। ਅਰਵਿੰਦ ਕੇਜਰੀਵਾਲ ਨੇ ਟਵੀਟ ਕਰਕੇ ਤਿੰਨਾਂ ਨੂੰ ਵਧਾਈ ਦਿੱਤੀ ਹੈ। ਅਰਵਿੰਦ ਕੇਜਰੀਵਾਲ ਨੇ ਲਿਖਿਆ ਹੈ ਟਵੀਟ ਕਰਕੇ ਤਿੰਨਾਂ ਨੂੰ ਵਧਾਈ ਦਿੰਦੇ ਹੋਏ ਕਿ ਮੈਨੂੰ ਉਮੀਦ ਹੈ ਕਿ ਤੁਸੀਂ ਲੋਕਾਂ ਦੇ ਮੁੱਦੇ ਜ਼ੋਰਦਾਰ ਢੰਗ ਨਾਲ ਚੁੱਕੋਗੇ। ਤਿੰਨੇ ਰਾਜ ਸਭਾ ਲਈ ਨਿਰਵਿਰੋਧ ਚੁਣੇ ਗਏ ਆਮ ਆਦਮੀ ਪਾਰਟੀ ਦੇ ਤਿੰਨਾਂ ਨੇਤਾਵਾਂ ਨੂੰ ਬਹੁਤ-ਬਹੁਤ ਵਧਾਈਆਂ ਤੇ ਸ਼ੁਭ ਕਾਮਨਾਵਾਂ।